ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੱਚਿਓ, ਠੀਕ ਹੋ? ਪਹਿਲਾਂ ਤਾਂ ਸ਼ੁਕਰੀਆ, thank you, ਤੁਸੀਂ ਇੱਥੇ ਸੁਪਨਿਆਂ ਦੇ ਘਰ ਆਏ ਹੋ ਤੇ ਅੱਜ ਇੱਥੇ ਤੁਸੀਂ ਆਏ ਹੋ, ਪਰਿਵਾਰ ਨੂੰ ਮਿਲੇ ਅੰਦਰ, ਹਨਾ? ਜੋ ਅੱਜ ਤੁਸੀਂ ਇੱਥੇ ਦੇਖਿਆ, ਸੁਣਿਆ, ਹਨਾ, ਜਾਂ ਤੁਸੀਂ ਮਹਿਸੂਸ ਕੀਤਾ, ਉਹਨੂੰ ਆਪਣੀ ਲਾਈਫ 'ਚ ਵੀ ਇੰਪਲੀਮੈਂਟ ਕਰਨਾ ਜ਼ਰੂਰ। ਇਸ ਗੱਲ ਦਾ ਬੱਚਿਓ ਖਿਆਲ ਕਰਨਾ ਵੀ ਆਉਣ ਵਾਲਾ ਜਿਹੜਾ ਸਮਾਂ ਵਾ, ਉਹ ਤੁਹਾਡੇ ਯੂਥ ਦੇ ਹੱਥ ਦੇ ਵਿੱਚ ਆ ਨਾ। ਤੁਸੀਂ ਸਾਰਿਆਂ ਨੇ ਅੱਗੇ ਜਾ ਕੇ ਆਪਣੀ ਲਾਈਫ ਦੇ ਵਿੱਚ ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਜੌਬ ਕਰਨੀ ਹੈ, ਕਿਸੇ ਨੇ ਸਮਾਜ ਸੇਵਾ ਕਰਨੀ ਹੈ। ਹਰ ਬੰਦੇ ਨੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਤੁਸੀਂ ਅੱਗੇ ਜਾਣਾ। ਤਾਂ ਇੱਕ ਚੰਗੇ ਇਨਸਾਨ ਹੋਣ ਦਾ ਜਿਹੜਾ ਫਰਜ਼ ਆ, ਉਹ ਆਪਾਂ ਆਪਣੀ ਲਾਈਫ ਦੇ ਵਿੱਚ ਨਿਭਾਉਂਦੇ ਰਹਿਣਾ। ਅੱਜ ਇਦਾਂ ਦੇ ਘਰ ਕਿਉਂ ਬਣਾਉਣੇ ਪੈ ਰਹੇ ਆ? ਇਦਾਂ ਲੋਕ ਕਿਉਂ ਬੈਠੇ ਨੇ? ਤੁਸੀਂ ਦੇਖਦੇ ਹੋ ਇਹ ਬਾਪੂ ਬਜ਼ੁਰਗ ਜਿਹੜੇ ਸੰਗਲਾਂ ਨਾਲ ਬੰਨੇ ਸੀ, ਕੋਈ ਅਪਾਹਜ ਸੀ, ਕੋਈ ਬਲਾਈਂਡ ਸੀ, ਕਿਸੇ ਦੇ ਕੀੜੇ ਪਏ ਸੀ। ਅੱਜ ਤੋਂ 15-20 ਸਾਲ ਪਹਿਲਾਂ ਜੇ ਆਪਾਂ ਦੇਖੀਏ, ਬਿਲਕੁਲ ਨਹੀਂ ਸੀ ਇਦਾਂ ਦੇ ਲੋਕ। ਪੰਜਾਬ ਦੇ ਵਿੱਚ ਕੋਈ ਬੰਦਾ ਲਵਾਰਸ ਨਹੀਂ ਸੀਗਾ। ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦੇ ਸ਼ੈਲਟਰ ਹੋਮ ਨਹੀਂ ਸੀ ਬਣੇ ਹੋਏ ਜਿੱਥੇ ਇਦਾਂ ਦੇ ਲੋਕਾਂ ਨੂੰ ਰੱਖਿਆ ਜਾਵੇ। ਸਿਰਫ ਇੱਕ ਪਿੰਗਲਵਾੜਾ ਸਾਹਿਬ ਤੋਂ ਬਿਨਾਂ, ਉਹ ਵੀ ਅਪਾਹਜ ਲੋਕਾਂ ਵਾਸਤੇ ਬਣਿਆ ਹੋਇਆ ਸੀ, ਜਿਹੜੇ ਡਿਸੇਬਲ ਸੀਗੇ, ਹਨਾ। ਤੇ ਅੱਜ ਪੰਜਾਬ ਦੇ ਵਿੱਚ ਕਿੰਨੇ ਆਸ਼ਰਮ, ਆਪਣੇ ਲੁਧਿਆਣੇ ਸ਼ਹਿਰ 'ਚ ਹੀ ਘੱਟੋ ਘੱਟ 20-25 ਆਸ਼ਰਮ ਨੇ ਤੇ ਫੁੱਲ ਨੇ। ਪਰ ਉੱਥੇ ਉਹਨਾਂ ਲੋਕਾਂ ਨੂੰ ਰੱਖਿਆ ਜਾਂਦਾ ਜਿਹੜੇ ਚੰਗੇ ਚੰਗੇ ਘਰਾਂ ਦੇ ਨੇ, ਜਿਨ੍ਹਾਂ ਨੂੰ ਉਹਨਾਂ ਦੇ ਬੱਚੇ ਹੀ ਖੁਦ ਛੱਡ ਦਿੰਦੇ ਨੇ ਜਾਂ ਚੰਗੀਆਂ ਜੌਬਾਂ ਤੇ ਜਿਨ੍ਹਾਂ ਨੂੰ ਪੈਨਸ਼ਨਾਂ ਵਾ। ਸਾਡੇ ਇੱਥੇ ਘਰ ਦੇ ਵਿੱਚ ਉਹ ਬੰਦਿਆਂ ਨੂੰ ਰੱਖਿਆ ਜਾਂਦਾ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਜਿਨ੍ਹਾਂ ਨੂੰ ਕੋਈ ਕਹਿਣ ਵਾਲਾ ਵੀ ਹੈ ਨਹੀਂ ਵੀ ਇਹ ਸਾਡਾ ਵਾ, ਹਨਾ। ਤਾਂ ਐਸੇ ਲੋਕਾਂ ਦੀ ਹੈਲਪ ਆਪਾਂ ਸਾਰੇ ਕਰ ਸਕਦੇ। ਅੱਜ ਤੋਂ ਜੇ 20 ਸਾਲ ਪਹਿਲਾਂ ਕੋਈ ਲਵਾਰਸ ਨਹੀਂ ਸੀਗਾ ਤਾਂ ਉਹਦੇ ਪਿੱਛੇ ਕਾਰਨ ਕੀ ਸੀ? ਹਰ ਇੱਕ ਬੰਦਾ ਇੱਕ ਦੂਸਰੇ ਦੀ ਹੈਲਪ ਕਰਦਾ ਸੀ, ਹਰ ਇੱਕ ਬੰਦਾ ਇੱਕ ਦੂਸਰੇ ਨਾਲ ਕਨੈਕਟਡ ਸੀ, ਜੁੜਿਆ ਹੋਇਆ ਸੀ। ਹੁਣ ਜਿਹੜੇ ਸਾਡੇ ਕੋਲੇ ਵੀ ਲੋਕ ਨੇ, ਇਹ ਵੀ ਤਾਂ ਰਿਸ਼ਤੇਦਾਰਾਂ ਦੇ ਉਸ ਕੁਨਬੇ ਚੋਂ ਹੀ ਆਏ ਨਾ। ਹਰੇਕ ਦੇ ਮਾਮੇ, ਮਾਸੀਆਂ, ਚਾਚੇ, ਤਾਏ, ਰਿਸ਼ਤੇਦਾਰ ਤਾਂ ਸਾਰਿਆਂ ਦੇ ਹੈਗੇ ਆ, ਪਰ ਉਹਨਾਂ ਨੇ ਹੈਲਪ ਕਰਨੀ ਬੰਦ ਕਰਤੀ, ਸੈਲਫਿਸ਼ ਹੋ ਗਏ। ਸਿਰਫ ਆਪਣੇ ਲਈ ਲੋਕ ਜਿਉਣਾ ਸ਼ੁਰੂ ਕਰਤਾ ਵੀ ਮੇਰਾ ਵੱਡਾ ਘਰ ਹੋਵੇ, ਮੇਰੇ ਵੱਡੀਆਂ ਵੱਡੀਆਂ ਗੱਡੀਆਂ ਹੋਣ, ਮੇਰੇ ਵੱਡੇ ਬਿਜ਼ਨਸ ਹੋਣ। ਉਹਨਾਂ ਨੂੰ ਆਸ-ਪਾਸ ਦੇ ਰਿਸ਼ਤੇਦਾਰਾਂ ਦੀ ਕੋਈ ਮਦਦ ਦੀ ਜਾਂ ਉਹਨਾਂ ਨੂੰ ਮਦਦ ਕਰਨ ਦੀ ਜ਼ਰੂਰਤ ਹੀ ਨਹੀਂ ਮਹਿਸੂਸ ਹੁੰਦੀ। ਤਾਂ ਇਸ ਕਰਕੇ ਰਿਕੁਐਸਟ ਆ, ਤੁਸੀਂ ਅੱਜ ਜੇ ਇੱਥੇ ਆਏ ਹੋ, ਤੁਹਾਡੇ ਟੀਚਰਸ ਲੈ ਕੇ ਆਏ ਨੇ ਇੱਥੇ, ਪਹਿਲਾਂ ਤਾਂ ਸ਼ੁਕਰੀਆ ਟੀਚਰ ਸਾਹਿਬਾਨ ਦਾ ਜਿਹੜੇ ਇੱਥੇ ਲੈ ਕੇ ਆਏ ਨੇ। ਤੁਹਾਡੇ ਜਿਹੜੇ ਡੀਪੀ ਸਰ ਨੇ, ਰਾਣਾ ਜੀ, ਪਰਮਾਰ ਜੀ, ਇਹ ਸਾਡੇ 20-25 ਸਾਲਾਂ ਤੋਂ ਪੁਰਾਣੇ ਮਿੱਤਰ ਨੇ, ਦੋਸਤ ਨੇ। ਜਦੋਂ ਅਸੀਂ ਕਦੇ ਸੇਵਾ ਬਾਰੇ ਸੋਚਿਆ ਵੀ ਨਹੀਂ ਸੀ, ਉਦੋਂ ਤੋਂ ਅਸੀਂ ਇਕੱਠੇ ਸੀਗੇ। ਤੇ ਅੱਜ ਤੁਸੀਂ ਇੱਥੇ ਆਏ ਹੋ ਤਾਂ ਇੱਥੋਂ ਕੁਝ ਅਰਨ ਕਰਕੇ ਲੈ ਕੇ ਜਾਣਾ। ਸੋ ਅੱਜ ਇੱਥੋਂ ਕੁਝ ਸਿੱਖ ਕੇ ਜਾਇਓ, ਆਪਣੇ ਆਪ ਨਾਲ ਕੋਈ ਪ੍ਰੋਮਿਸ ਕਰਿਓ ਵੀ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਚੰਗਾ ਸਮਾਜ ਸਿਰਜ ਸਕੋ, ਇੱਕ ਚੰਗੇ ਇਨਸਾਨ ਬਣ ਸਕੋ। ਇਹ ਧਿਆਨ ਰੱਖਣਾ ਬੱਚਿਓ। ਹੋ ਸਕਦਾ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਦੀ ਅੱਜ ਤੁਸੀਂ ਸਟੋਰੀਆਂ ਸੁਣੀਆਂ, ਤੁਹਾਡੇ ਆਂਢ ਗੁਆਂਢ ਰਹਿੰਦੇ ਹੋਣ ਕਿਤੇ, ਕੋਈ ਰਿਸ਼ਤੇਦਾਰੀ 'ਚ ਹੀ ਹੋਵੇ ਕੋਈ। ਅੱਜ ਤੱਕ ਸ਼ਾਇਦ ਤੁਸੀਂ ਉਸ ਵਿਊ ਦੇ ਨਾਲ ਉਹਨੂੰ ਉਸ ਵੇ ਨਾਲ ਦੇਖਿਆ ਹੀ ਨਹੀਂ, ਪਰ ਹੁਣ ਜਾ ਕੇ ਜ਼ਰੂਰ ਸੋਚਿਓ ਵੀ ਉਹ ਉਸ ਇਨਸਾਨ ਦੀ ਹੈਲਪ ਹੋ ਸਕਦੀ ਹੈ। ਜਿਹੜੇ ਲੋਕ ਡਿਸੇਬਲ, ਜਿਵੇਂ ਇਹ ਵੀਰ ਬੈਠਾ ਜਿਹੜਾ ਜਿਹੜਾ ਇਹਦੇ ਤੇ ਬੈਂਚ ਤੇ, ਇਹ ਲੁਧਿਆਣੇ ਸ਼ਹਿਰ ਤੋਂ ਹੀ ਆ। ਇਹਦੇ ਮੰਮੀ ਪਾਪਾ ਦੀ ਡੈਥ ਹੋ ਗਈ। ਬਿਜਲੀ ਬੋਰਡ ਦੇ ਵਿੱਚ ਬਿਜਲੀ ਮਕੈਨਿਕ ਸੀ, ਬਹੁਤ ਵਧੀਆ ਇਹ ਮੁੰਡਾ, ਵਧੀਆ ਕੰਮ ਕਰਦਾ ਸੀ। ਪਾਪਾ ਦੀ ਡੈਥ ਹੋਣ ਤੋਂ ਬਾਅਦ, ਮੰਮਾ ਦੀ ਡੈਥ ਹੋਣ ਤੋਂ ਬਾਅਦ ਇਹ ਥੋੜਾ ਡਿਪਰੈਸ ਰਹਿਣ ਲੱਗ ਗਿਆ। ਡਿਪਰੈਸ ਰਹਿਣ ਕਰਕੇ ਬਸ ਅੰਦਰੇ ਅੰਦਰ ਹੀ ਬੈਠਾ ਰਹਿੰਦਾ, ਚੱਲਣਾ ਫਿਰਨਾ ਬੰਦ ਕਰਤਾ, ਹੱਡੀਆਂ ਵੀਕ ਹੋ ਗਈਆਂ, ਚੂਲਾ ਟੁੱਟ ਗਿਆ, ਤੁਰਨ ਫਿਰਨ ਤੋਂ ਵੀ ਰਹਿ ਗਿਆ। ਜਿਹੜੇ ਘਰ ਦੇ ਵਿੱਚ ਪਿਆ ਸੀਗਾ, ਬਸ ਉਹ ਕੂੜੇ ਕਬਾੜੇ ਨਾਲ ਘਰ ਭਰਿਆ ਹੋਇਆ ਸੀ, ਗੰਦ ਹੀ ਗੰਦ। ਕਿਚਨ ਦੇ ਵਿੱਚ ਵੀ ਟਾਇਲਟ ਕਰਦਾ ਸੀ, ਇਦਾਂ ਦੇ ਹਾਲਾਤ ਸੀਗੇ। ਤੇ 1 ਗ੍ਰਾਮ ਬਲੱਡ ਸੀ ਇਹਦੇ ਵਿੱਚ ਜਦੋਂ ਲੈ ਕੇ ਆਏ ਨਾ, 1 ਗ੍ਰਾਮ ਬਲੱਡ। ਤੁਸੀਂ ਸੋਚੋ, 1 ਗ੍ਰਾਮ ਬਲੱਡ ਦੇ ਨਾਲ ਬੰਦਾ ਜਿਉਂਦਾ ਰਹਿ ਸਕਦਾ? ਤੇ ਜਮਾਂ ਸੁੱਕਿਆ ਪਿਆ ਸੀ। ਤੇ ਅੱਜ ਉਹੀ ਵੀਰਾ ਬਿਲਕੁਲ ਠੀਕ ਆ, ਵਾਕਰ ਦੇ ਨਾਲ ਤੁਰਨ ਵੀ ਲੱਗ ਗਿਆ, ਚੂਲੇ ਦਾ ਆਪਰੇਸ਼ਨ ਵੀ ਹੋ ਗਿਆ। ਪਰ ਉੱਥੇ ਇਹਦੇ ਮਹੱਲੇ ਦੇ ਲੋਕਾਂ ਨੇ, MC ਨੇ, ਕਾਉਂਸਲਰ ਨੇ, ਜਾਂ ਕਿਸੇ ਹੋਰ ਆਸ-ਪਾਸ ਦੇ ਲੋਕਾਂ ਨੇ, ਜਾਂ ਇਹਦੇ ਜਿਹੜੇ ਤਾਏ ਦੇ ਪੁੱਤ ਸੀ, ਚਾਚੇ ਦੇ ਪੁੱਤ ਸੀ, ਮਾਮੇ ਦੇ, ਹਨਾ, ਮਾਸੀ ਦੇ, ਕਿੰਨੇ ਰਿਸ਼ਤੇਦਾਰ ਹੁੰਦੇ, ਕਿਸੇ ਨੇ ਕਿਉਂ ਨਹੀਂ ਹੈਲਪ ਕੀਤੀ? ਜੇ ਉਸੇ ਟਾਈਮ ਇਹਦੀ ਹੈਲਪ ਹੋ ਜਾਂਦੀ ਤਾਂ ਇਹਨੂੰ ਇੰਨੀ ਤਕਲੀਫ ਵੀ ਨਹੀਂ ਸੀ ਝੱਲਣੀ ਪੈਣੀ ਤੇ ਇਹਦੇ ਨਾਲ ਇੰਨੀ ਪ੍ਰੋਬਲਮ ਵੀ ਨਹੀਂ ਸੀ ਆਉਣੀ। ਬਸ ਉੱਥੇ ਸ਼ੁਰੂਆਤ ਦੇ ਵਿੱਚ ਹੀ ਇਨੀਸ਼ੀਏਟਿਵ ਲੈਣ ਦੀ ਲੋੜ ਹੁੰਦੀ ਹੈ। ਉੱਥੇ ਜ਼ਰੂਰ ਤੁਸੀਂ ਇਨੀਸ਼ੀਏਟਿਵ ਲੈਣਾ, ਉੱਥੇ ਜ਼ਰੂਰ ਤੁਸੀਂ ਅੱਗੇ ਹੋ ਕੇ ਹੈਲਪ ਕਰਨੀ। ਆਪਾਂ ਚੌਂਕ ਦੇ ਵਿੱਚ ਖੜੇ ਭਿਖਾਰੀ ਨੂੰ ਭੀਖ ਦੇਣਾ ਮਤਲਬ ਕ੍ਰਾਈਮ ਕਰਨਾ। ਆਪਾਂ ਸਿਗਨਲ ਦੇ ਉੱਤੇ ਕਿਸੇ ਬੱਚੇ ਨੂੰ ਸ਼ੀਸ਼ਾ ਥੱਲੇ ਕਰਕੇ ਮੰਮੀ ਪਾਪਾ ਤੋਂ 100 ਰੁਪਇਆ ਦਵਾ ਦਿੰਦੇ ਆ, ਉਹ ਬਿਲਕੁਲ ਕ੍ਰਾਈਮ ਆ, ਕਿਉਂਕਿ ਉਹ ਹੋਰ ਬੱਚਿਆਂ ਨੂੰ ਉੱਥੇ ਸਿਗਨਲ ਤੇ ਲਿਆਉਂਦੇ ਨੇ ਹੋਰ ਚੱਕ ਚੱਕ ਕੇ। ਇਸ ਕਰਕੇ ਜੇ ਹੈਲਪ ਕਰਨੀ ਆ ਤਾਂ ਡਾਇਰੈਕਟਲੀ ਕਰੋ, ਆਪਣੇ ਆਸ-ਪਾਸ ਕਰੋ, ਆਪਣੇ ਨੋਨ ਟੂ ਦੀ ਕਰੋ, ਜਿਹਨੂੰ ਤੁਸੀਂ ਜਾਣਦੇ ਹੋ। ਕੋਈ ਵੀ ਹੈਲਪ ਕਰੋ, ਚਾਹੇ ਕੱਪੜੇ ਦੇ ਦਿਓ, ਕਿਤਾਬਾਂ ਦੇ ਦਿਓ, ਸ਼ੂਜ਼ ਦੇ ਦਿਓ, ਕੋਈ ਵੀ ਚੀਜ਼, ਚਾਹੇ ਤੁਹਾਡੇ ਕੋਈ ਐਕਸਟਰਾ ਚੀਜ਼ ਪਈ ਉਹ ਦੇ ਦਿਓ, ਪਰ ਦਿਓ ਉਸ ਬੰਦੇ ਨੂੰ ਜਿਹਨੂੰ ਤੁਸੀਂ ਜਾਣਦੇ ਹੋ ਤੇ ਖੁਦ ਡਾਇਰੈਕਟ ਕਰੋ। ਤੇ ਬਹੁਤ ਬਹੁਤ thank you ਤੁਹਾਡਾ, ਸ਼ੁਕਰੀਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।